ਸ਼ੋਅ ਵਿੱਚ ਸਤਨਾਮ ਸਿੰਘ ਚਾਹਤ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਦੇ ਸ਼ੋਅ ਵਿੱਚ ਆਪਾਂ ਸਭ ਤੋਂ ਪਹਿਲਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਾਰੇ ਗੱਲਬਾਤ ਕਰਾਂਗੇ ਔਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹੜ੍ਹਾਂ ਨਾਲ ਜਿਹੜਾ ਨੁਕਸਾਨ ਹੋਇਆ ਹੈ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਔਰ ਤੀਸਰੀ ਗੱਲ ਜਿਹੜੀ ਆ, 2020 ਦੇ ਵਿੱਚ ਦਿੱਲੀ ਦੇ ਵਿੱਚ ਇੱਕ ਦੰਗੇ ਫਸਾਦ ਹੋਏ ਸੀ ਔਰ ਦੋਸ਼ੀਆਂ ਸੰਬੰਧੀ ਚਲਾਨ ਜਿਹੜੇ ਆ, ਉਹ ਦਿੱਲੀ ਦੀ ਪੁਲਿਸ ਨੇ ਅਦਾਲਤ ਵਿੱਚ ਪੇਸ਼ ਕੀਤੇ ਸੀ। ਅੱਜ ਉਹ ਅਦਾਲਤ ਨੇ ਕਾਫੀ ਕੇਸਾਂ ਦੇ ਵਿੱਚ ਫੈਸਲਾ ਦੇ ਦਿੱਤਾ, ਉਹਦੇ ਬਾਰੇ ਵੀ ਆਪਾਂ ਗੱਲਬਾਤ ਜਿਹੜੀ ਆ ਉਹ ਕਰਾਂਗੇ। ਲੇਕਿਨ ਸਭ ਤੋਂ ਪਹਿਲਾਂ ਆਪਾਂ ਚੱਲਦੇ ਹਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਕੰਮਕਾਰ ਵੱਲ। 1966 ਦੇ ਵਿੱਚ ਜਦੋਂ ਪੰਜਾਬ ਦਾ ਪੁਨਰਗਠਨ ਹੋਇਆ ਤਾਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਬਾਰੇ ਵੀ ਕਾਫੀ ਉਤਰਾਅ ਚੜ੍ਹਾਅ ਰਿਹਾ। ਬੇਸ਼ੱਕ ਪੰਜਾਬ ਦੀ ਧਰਤੀ ਉੱਤੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਜਾਂ ਭਾਖੜਾ ਬੰਨ੍ਹ ਨੂੰ ਬਣਾਉਣ ਦੇ ਲਈ ਵਕਤ ਦੀਆਂ ਸਰਕਾਰਾਂ ਨੇ, ਪੰਜਾਬ ਦੀਆਂ ਸਰਕਾਰਾਂ ਨੇ ਜ਼ਮੀਨ ਜਾਇਦਾਦ ਵੀ ਦਿੱਤੀ, ਹੋਰ ਹੀਲੇ ਵਸੀਲੇ ਵੀ ਇਸ ਬੰਨ੍ਹ ਨੂੰ ਕੰਪਲੀਟ ਕਰਨ ਲਈ ਦਿੱਤੇ। ਪਰ ਇਹਦੇ ਬਾਵਜੂਦ ਵੀ ਪੰਜਾਬ ਦੇ ਲੋਕਾਂ ਦਾ, ਪੰਜਾਬ ਸਰਕਾਰ ਦਾ ਇਸ ਬੋਰਡ ਦੇ ਉੱਤੇ ਜਿਹੜਾ ਕਬਜ਼ਾ ਸੀ, ਉਹ ਇੱਕ ਨਾਮਾਤਰ ਜਾਂ ਨਾ ਹੋਣ ਦੇ ਬਰਾਬਰ ਸੀ। ਲੇਕਿਨ ਇਸ ਦੇ ਉਲਟ ਜੇ ਆਪਾਂ ਹਿਮਾਚਲ ਪ੍ਰਦੇਸ਼ ਦੀ ਗੱਲ ਕਰੀਏ ਤਾਂ ਹਿਮਾਚਲ ਪ੍ਰਦੇਸ਼ ਨੇ ਇਸ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉੱਪਰ ਆਪਣੀ ਅਜੇ ਵੀ ਧਾਕ ਜਿਹੜੀ ਆ ਉਹ ਜਮਾਈ ਰੱਖੀ ਹੈ। ਲੇਕਿਨ ਪੰਜਾਬ ਸਰਕਾਰ ਜਿਹੜੀ ਆ, ਵਕਤ ਦੀ ਸਰਕਾਰ ਹੈ, ਮੈਂ ਅੱਜ ਦੀ ਗੱਲ ਨਹੀਂ ਕਰ ਰਿਹਾ, ਮੈਂ 1966 ਤੋਂ ਹੀ ਗੱਲ ਕਰਦਾ ਆ ਰਿਹਾ ਵੀ ਜੇ ਅਜੇ ਤੱਕ ਪੰਜਾਬ ਸਰਕਾਰ ਦੇ ਕੰਨਾਂ ਤੇ ਇਹ ਵੀ ਜੂੰ ਨਹੀਂ ਸਰਕੀ ਕਿ ਉਹ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉੱਪਰ ਪੰਜਾਬ ਦਾ ਪੱਖ ਔਰ ਪੰਜਾਬ ਦਾ ਜਿਹੜਾ ਅਧਿਕਾਰ ਹੈ, ਉਹਦੇ ਲਈ ਦਾਅਵਾ ਕਿਸ ਤਰ੍ਹਾਂ ਪੇਸ਼ ਕਰੇ ਤੇ ਕਦੋਂ ਕਰੇ। ਇਹਨਾਂ ਸਾਰੀਆਂ ਗੱਲਾਂ ਤੋਂ ਸੱਖਣੇ ਰਹਿਣ ਦੇ ਕਾਰਨ ਹੀ ਹੌਲੀ ਹੌਲੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਉੱਪਰ ਜਿਹੜਾ ਕਬਜ਼ਾ ਸੀ ਜਾਂ ਜਿਹੜਾ ਹਿੱਸਾ ਸੀ, ਉਹ ਤੋਂ ਪੰਜਾਬ ਦੂਰ ਰਹਿਣ ਲੱਗਾ ਤੇ ਉਹਦਾ ਪ੍ਰਬੰਧ ਜਿਹੜਾ ਸੀ ਸਾਰੇ ਦਾ ਸਾਰਾ ਕੇਂਦਰ ਸਰਕਾਰ ਕੋਲ ਚਲਾ ਗਿਆ।
ਹੁਣ ਇਹ ਪੰਜਾਬ ਨੂੰ ਇਹਨਾਂ ਪ੍ਰੋਜੈਕਟਾਂ ਦੇ ਲਈ ਭਾਵੇਂ ਪੰਜਾਬ ਨੇ ਜ਼ਮੀਨ ਜਾਇਦਾਦ ਦਿੱਤੀ, ਬੁਨਿਆਦੀ ਢਾਂਚਾ ਖੜ੍ਹਾ ਕੀਤਾ, ਸਰੋਤ ਵੀ ਪ੍ਰਦਾਨ ਕੀਤੇ, ਲੇਕਿਨ ਇਹ ਸਾਰਾ ਜਿਹੜਾ ਕੰਮਕਾਜ ਸੀ ਉਹਦੇ ਬਾਵਜੂਦ ਵੀ ਪੰਜਾਬ ਨੂੰ ਕੋਈ ਇਸ ਬੋਰਡ ਵਿੱਚੋਂ ਜਾਂ ਇਸ ਡੈਮ ਵਿੱਚੋਂ ਕੋਈ ਖਾਸ ਜਿਹੜਾ ਫਾਇਦਾ ਆ ਉਹ ਮਿਲਦਾ ਅਜੇ ਤੱਕ ਵੀ ਦਿਖਾਈ ਨਹੀਂ ਦਿੱਤਾ। ਹੁਣ ਜਿਹਦੇ ਵਿੱਚ ਗੁਆਂਢੀ ਰਾਜ ਜਿਹੜੇ ਆ, ਹਰਿਆਣਾ ਆ, ਰਾਜਸਥਾਨ ਆ, ਦਿੱਲੀ ਆ, ਹਿਮਾਚਲ ਪ੍ਰਦੇਸ਼ ਆ, ਪੰਜਾਬ ਦੇ ਮੁਕਾਬਲੇ ਤੇ ਇਹਨਾਂ ਰਾਜਾਂ ਨੂੰ ਭਾਖੜਾ ਡੈਮ ਤੋਂ ਬਹੁਤ ਜ਼ਿਆਦਾ ਜਿਹੜਾ ਉਹ ਫਾਇਦਾ ਹੋ ਰਿਹਾ ਹੈ। ਲੇਕਿਨ ਪੰਜਾਬ ਸਰਕਾਰ ਜਾਂ ਪੰਜਾਬ ਜਿਹੜਾ ਆ ਉਹ ਅਜੇ ਤੱਕ ਵੀ ਭਾਖੜਾ ਡੈਮ ਤੋਂ ਕੋਈ ਖਾਸ ਫਾਇਦਾ ਲੈਣ ਦੇ ਲਈ ਸਮਰੱਥ ਜਿਹੜੀ ਆ ਉਹ ਨਹੀਂ ਹੋ ਸਕੀ। ਹੁਣ ਇੱਕ ਦਲੀਲ ਦਿੰਦੇ ਆ ਕਿ ਜਿਸ ਤਰ੍ਹਾਂ ਅੱਜ ਪੰਜਾਬ ਦੇ ਵਿੱਚ ਭਾਖੜਾ, ਬਿਆਸ ਤੇ ਦੂਜੇ ਡੈਮਾਂ ਦੇ ਪ੍ਰਬੰਧਾਂ ਦੀ ਅਣਗਹਿਲੀ ਦੇ ਕਾਰਨ ਜਾਂ ਕੋਈ ਸਾਜ਼ਿਸ਼ ਦੇ ਕਾਰਨ ਪੰਜਾਬ ਦੇ ਵਿੱਚ ਹੜ੍ਹਾਂ ਨੇ ਤਬਾਹੀ ਮਚਾਈ ਆ, ਉਸੇ ਤਰ੍ਹਾਂ ਹੀ ਹਿਮਾਚਲ ਤੇ ਦੂਸਰੇ ਸੂਬਿਆਂ ਦੇ ਨਾਲ ਜਿਹੜੇ ਕੰਸਰਨਡ ਹੈਗੇ ਆ, ਉੱਥੇ ਵੀ ਇਹਨਾਂ ਡੈਮਾਂ ਦੇ ਕਾਰਨ ਹੜ੍ਹ ਜਿਹੜੇ ਆ ਬਹੁਤ ਆਏ ਆ। ਲੇਕਿਨ ਉਹਨਾਂ ਹੜ੍ਹਾਂ ਦੇ ਨਾਲ ਹਿਮਾਚਲ ਪ੍ਰਦੇਸ਼ ਨੇ, ਜਿੰਨਾ ਵੀ ਹਿਮਾਚਲ ਪ੍ਰਦੇਸ਼ ਦਾ ਨੁਕਸਾਨ ਹੋਇਆ ਆ, ਚਾਹੇ ਉਹ ਪਸ਼ੂ ਧਨ ਦੀ ਸ਼ਕਲ ਵਿੱਚ ਹੋਵੇ, ਚਾਹੇ ਉਹ ਫਸਲਾਂ ਦਾ ਜਾਨੀ ਤੇ ਮਾਲੀ ਨੁਕਸਾਨ ਹੋਵੇ, ਚਾਹੇ ਕਿਸੇ ਹੋਰ ਕਿਸਮ ਦਾ ਨੁਕਸਾਨ ਹੋਵੇ, ਹਿਮਾਚਲ ਦੀ ਸਰਕਾਰ ਨੇ ਭਾਖੜਾ ਬੋਰਡ ਦੀ ਮੈਨੇਜਮੈਂਟ ਉੱਪਰ ਇੱਕ FIR ਦਰਜ ਕਰਵਾਈ ਆ ਕਿ ਜਿੰਨਾ ਵੀ ਹਿਮਾਚਲ ਪ੍ਰਦੇਸ਼ ਦਾ ਨੁਕਸਾਨ ਇਹਨਾਂ ਹੜ੍ਹਾਂ ਦੇ ਆਉਣ ਕਰਕੇ ਹੋਇਆ ਆ, ਉਹਦੇ ਲਈ ਭਾਖੜਾ ਬੋਰਡ ਜਿਹੜਾ ਆ ਉਹ ਹਿਮਾਚਲ ਪ੍ਰਦੇਸ਼ ਨੂੰ ਜਿਹੜਾ ਬਣਦਾ ਮੁਆਵਜ਼ਾ ਆ ਉਹ ਦੇਵੇ। ਅਜੇ ਇਹ FIR ਦਰਜ ਹੋਈ ਆ, ਲੇਕਿਨ ਪੰਜਾਬ ਸਰਕਾਰ ਨੇ ਅਜੇ ਆਪਣੀ ਗਹਿਰੀ ਨੀਂਦ ਤੋਂ ਵੀ ਉੱਠਣ ਦਾ ਯਤਨ ਨਹੀਂ ਕੀਤਾ ਕਿ ਘੱਟੋ ਘੱਟ ਉਹ ਇਸ ਗੱਲ ਨੂੰ ਯਕੀਨੀ ਬਣਾਵੇ ਕਿ ਪੰਜਾਬ ਦੇ ਵਿੱਚ ਹੜ੍ਹਾਂ ਨੇ ਹਿਮਾਚਲ ਪ੍ਰਦੇਸ਼ ਦੇ ਮੁਕਾਬਲੇ ਦੇ ਉੱਤੇ ਬਹੁਤ ਜ਼ਿਆਦਾ ਜਾਨੀ ਤੇ ਮਾਲੀ ਨੁਕਸਾਨ ਕੀਤਾ ਆ। ਲੇਕਿਨ ਪੰਜਾਬ ਸਰਕਾਰ ਨੂੰ ਅਜੇ ਕੋਈ ਸੋਝੀ ਨਹੀਂ ਰਿਹਾ ਕਿ ਉਹ ਕਿਸ ਤਰ੍ਹਾਂ ਤੇ ਕਿੱਥੇ ਜਾ ਕੇ ਭਾਖੜਾ ਬੋਰਡ ਦੇ ਉੱਪਰ ਆਪਣਾ ਦਾਅਵਾ ਵੀ ਪੇਸ਼ ਕਰੇ ਤੇ ਆਪਣੇ ਹੋਏ ਨੁਕਸਾਨ ਦੀ ਭਰਪਾਈ ਦੇ ਲਈ ਭਾਖੜਾ ਬੋਰਡ ਦੇ ਵਿਰੁੱਧ ਇੱਕ FIR ਦਰਜ ਕਰਕੇ ਅਗਲੀ ਕਾਰਵਾਈ ਜਿਹੜੀ ਆ ਉਹ ਆਰੰਭ ਕਰੇ। ਹੁਣ ਜਿਹੜਾ ਭਾਖੜਾ ਪ੍ਰੋਜੈਕਟ ਹੈ, ਇਹਦੇ ਬਿਜਲੀ ਦੇ ਇਹਦੇ ਹਿੱਸੇ ਵਿੱਚ 2011 ਤੋਂ 7.19% ਦਾ ਜਿਹੜਾ ਹੱਕ ਸੀ, ਉਹ ਹਿਮਾਚਲ ਪ੍ਰਦੇਸ਼ ਨੂੰ ਜਿਹੜਾ ਉਹ ਦਿੱਤਾ ਗਿਆ ਸੀ। ਅਦਾਲਤ ਨੇ ਸਪਸ਼ਟ ਉਸ ਵੇਲੇ ਹੀ ਕਰ ਦਿੱਤਾ ਸੀ ਕਿ 1966 ਤੇ 2011 ਦੇ ਵਿੱਚ ਜਿਹੜੀ ਮਿਆਦ ਲਈ ਉਹ ਬਕਾਏ ਦਾ ਹੱਕਦਾਰ ਸੀ, ਉਹਦੇ ਨਾਲ 13,000 ਮਿਲੀਅਨ ਯੂਨਿਟ ਤੋਂ ਵੀ ਵੱਧ ਬਿਜਲੀ ਦਾ ਦਾਅਵਾ ਹਿਮਾਚਲ ਇੱਥੇ ਕਰਦਾ ਦਿਖਾਈ ਦੇ ਰਿਹਾ ਹੈ। ਲੇਕਿਨ ਫਰਵਰੀ 2022 ਦੇ ਵਿੱਚ Supreme Court ਨੇ ਭਾਖੜਾ ਬੋਰਡ ਨੂੰ ਹਿਮਾਚਲ ਪ੍ਰਦੇਸ਼ ਨੂੰ ਲਗਭਗ 4200, 4300 ਕਰੋੜ ਬਕਾਇਆ ਜਾਰੀ ਕਰਨ ਦਾ ਵੀ ਨਿਰਦੇਸ਼ ਜਿਹੜਾ ਉਹ ਦਿੱਤਾ ਸੀ। ਔਰ ਇਹਦੇ ਉਲਟ ਪੰਜਾਬ ਨੂੰ ਅਜੇ ਪੰਜਾਬ ਸਰਕਾਰ ਨੇ ਤਾਂ ਕੇਵਲ ਉੱਥੇ ਲਾਲਾ ਲਾਲਾ ਕਰਕੇ ਭਾਖੜਾ ਡੈਮ ਤੇ ਪੁਲਿਸ ਲੈ ਗਏ, ਉੱਥੇ ਪਤਾ ਨਹੀਂ ਕੀ ਕੀ ਹੋਇਆ। ਇਸ ਤੋਂ ਜ਼ਿਆਦਾ ਕੋਈ ਪੰਜਾਬ ਦੇ ਲੋਕਾਂ ਤੇ ਪੰਜਾਬ ਸਰਕਾਰ ਦੇ ਪੱਲੇ ਕੁਛ ਨਹੀਂ ਪਿਆ। ਬਸ ਜਦ ਕਿ ਹਿਮਾਚਲ ਪ੍ਰਦੇਸ਼ ਨੇ ਵੀ ਇਹਦੇ ਤੋਂ ਆਰਥਿਕ ਲਾਹਾ ਲਿਆ ਔਰ ਪੰਜਾਬ ਦੇ ਪੱਲੇ ਕੇਵਲ ਤੇ ਕੇਵਲ ਇੱਕ ਸਿਫਰ ਜਿਹੜਾ ਉਹ ਰੁਪਏ ਦਾ ਜਿਹੜਾ ਲਾਭ ਆ, ਉਹ ਪੰਜਾਬ ਸਰਕਾਰ ਨੂੰ ਹੀ ਮਿਲ ਸਕਿਆ। ਹੁਣ ਹਿਮਾਚਲ ਨੇ ਭਾਖੜਾ ਬੋਰਡ ਵਿਰੁੱਧ ਇੱਕ ਅਪਰਾਧਿਕ ਮਾਮਲਾ ਵੀ ਦਰਜ ਕੀਤਾ ਆ ਔਰ ਇਹ ਮਾਮਲਾ ਉਹਨਾਂ ਨੇ ਦਰਜ ਕਰਵਾ ਕੇ ਆਪਣੀ ਜਿਹੜੀ ਲੀਗਲ ਪੋਜੀਸ਼ਨ ਹੈ, ਉਹਦੇ ਵਿੱਚ ਹੋਰ ਵਾਧਾ ਕੀਤਾ ਆ। ਔਰ ਅਗਸਤ 2023 ਦੇ ਵਿੱਚ ਬੋਰਡ ਵੱਲੋਂ ਬਿਨਾਂ ਕਿਸੇ ਚੇਤਾਵਨੀ ਦੇ ਜਿਹੜਾ ਪੌਂਗ ਡੈਮ ਆ, ਉਹ ਤੋਂ ਅਚਾਨਕ 1.42 ਲੱਖ ਕਿਊਸਕ ਪਾਣੀ ਜਿਹੜਾ ਛੱਡਣ ਤੋਂ ਬਾਅਦ ਜਿਹੜੀ FIR ਉਹਨੇ ਦਰਜ ਕੀਤੀ ਆ ਜਾਂ ਹਿਮਾਚਲ ਦਾ ਜਿਹੜਾ ਨੁਕਸਾਨ ਹੋਇਆ ਆ, ਉਹਦੇ ਲਈ ਹਿਮਾਚਲ ਨੇ ਜਿਹੜਾ ਆਪਣਾ ਦਾਅਵਾ ਮੁਆਵਜ਼ੇ ਲਈ ਪੇਸ਼ ਕੀਤਾ ਆ। ਹੁਣ ਇਹ ਅਣਐਲਾਨੀ ਜਿਹੜੀ ਰਿਹਾਈ ਆ, ਉਹਨਾਂ 10,000 ਹੈਕਟੇਅਰ ਤੋਂ ਵੱਧ ਫਸਲਾਂ ਤਬਾਹ ਕੀਤੀਆਂ ਤੇ 131 ਕਰੋੜ ਤੋਂ ਜ਼ਿਆਦਾ ਦਾ ਨੁਕਸਾਨ ਜਿਹੜਾ ਉਹ ਜਾਨੀ ਤੇ ਮਾਲੀ ਨੁਕਸਾਨ ਹੋਇਆ। ਕਿਸਾਨ ਤਬਾਹ ਹੋ ਗਏ, ਪਿੰਡਾਂ ਨੂੰ ਉਜਾੜਨਾ ਪਿਆ। ਔਰ ਜੇਕਰ ਪੰਜਾਬ FIR ਦਰਜ ਕਰਕੇ ਆਪਣੀ ਜਿਹੜੀ ਕਾਨੂੰਨੀ ਪੋਜੀਸ਼ਨ ਸੀ ਉਹਨੂੰ ਮਜ਼ਬੂਤ ਕਰਨ ਵੱਲ ਸੋਚਦਾ, ਤਾਂ ਅੱਜ ਪੰਜਾਬ ਦਾ ਕੇਸ ਜਿਹੜਾ ਉਹ ਹਿਮਾਚਲ ਪ੍ਰਦੇਸ਼ ਨਾਲੋਂ ਵੀ ਜ਼ਿਆਦਾ ਮਜ਼ਬੂਤ ਹੋਣਾ ਸੀ। ਲੇਕਿਨ ਇਹ ਸਾਰੇ ਕੰਮਾਂ ਕਾਰਾਂ ਲਈ, ਆਪਣੇ ਦੇਸ਼ ਦੀ, ਆਪਣੇ ਰਾਜ ਲਈ ਇੱਕ ਸਿੰਸੀਅਰ ਹੋ ਕੇ ਰਾਜ ਨੂੰ ਫਾਇਦਾ ਪਹੁੰਚਾਉਣਾ, ਰਾਜ ਦੇ ਅਧਿਕਾਰ ਲੈਣੇ, ਉਹ ਪੰਜਾਬ ਦੇ ਹਿੱਸੇ ਸ਼ਾਇਦ ਨਹੀਂ ਆਇਆ। ਔਰ ਇਹਦੇ ਵਿੱਚ ਇੱਕ ਪੋਲੀਟੀਕਲ will ਚਾਹੀਦੀ ਆ ਕਿਸੇ ਵੀ ਕੰਮ ਨੂੰ ਕਰਨ ਦੇ ਲਈ ਜਾਂ ਕਿਸੇ ਵੀ ਕੰਮ ਨੂੰ ਸ਼ੁਰੂ ਕਰਕੇ ਉਹਨੂੰ ਨੇਪਰੇ ਚਾੜ੍ਹਨ ਦੇ ਲਈ ਇੱਕ ਪੋਲੀਟੀਕਲ will ਜਿਹੜੀ ਆ ਉਹ ਰਾਜਨੀਤਿਕ ਲੀਡਰਾਂ ਵਿੱਚ ਹੋਣੀ ਚਾਹੀਦੀ ਆ, ਜਿਹੜੀ ਕਾਫੀ ਲੰਬੇ ਸਮੇਂ ਤੋਂ ਇਹ ਪੰਜਾਬ ਦੇ ਸਿਆਸੀ ਲੀਡਰਾਂ ਦੇ ਮਨਾਂ ਉੱਪਰ ਇਹ ਪੋਲੀਟੀਕਲ ਜਿਹੜੀ ਵਿਲ ਹੈ, ਉਹ ਅਜੇ ਤੱਕ ਵੀ ਉਹਨਾਂ ਨੂੰ ਮਹਿਸੂਸ ਨਹੀਂ ਹੋਣ ਲੱਗੀ। ਹੁਣ BMB ਜਿਹੜਾ ਇੱਕ ਝਗੜਾ ਆ, ਕਾਨੂੰਨੀ ਲੜਾਈ ਆ, ਇਹ ਆਪੋ ਵਿੱਚ ਹੀ, ਚਾਹੇ ਉਹ ਹਿਮਾਚਲ ਦੇ ਵਿਚਕਾਰ ਹੋਵੇ, ਚਾਹੇ ਪੰਜਾਬ ਦੇ ਵਿਚਕਾਰ ਹੋਵੇ, ਜਾਂ ਇਹਦੇ ਵਿੱਚ ਹਰਿਆਣਾ ਵੀ ਕਿਸੇ ਟਾਈਮ ਕੁੱਦ ਸਕਦਾ ਆ। ਔਰ ਇਹ ਮਾਣ ਸੰਘੀ ਅਧਿਕਾਰਾਂ ਤੇ ਆਰਥਿਕ ਨਿਆਂ ਦਾ ਮਾਮਲਾ ਆ, ਔਰ ਜਿਸ ਨੂੰ ਹਿਮਾਚਲ ਪ੍ਰਦੇਸ਼ ਨੇ ਆਪਣੀ ਸੂਝ-ਬੂਝ ਦੇ ਨਾਲ ਇਹ ਸਾਰਾ ਕੁਝ ਜਿਹੜਾ ਉਹ ਕਰ ਦਿਖਾਇਆ ਹੈ, ਔਰ ਜਿਹਦੇ ਵਿੱਚ ਹਜ਼ਾਰਾਂ ਕਰੋੜ ਰੁਪਏ ਦੇ ਬਕਾਏ ਤੇ ਨੁਕਸਾਨ ਦੇ ਮੁਆਵਜ਼ਾ ਵੀ ਸ਼ਾਮਲ ਹੈ। ਹੁਣ ਉਹਨਾਂ ਨੂੰ ਕਿੰਨਾ ਬੋਰਡ ਵੱਲੋਂ ਕੰਪਨਸੇਟ ਕੀਤਾ ਜਾਂਦਾ ਆ, ਕਿੰਨਾ ਨਹੀਂ ਕੀਤਾ ਜਾਂਦਾ, ਇਹਦਾ ਜਵਾਬ ਤਾਂ ਅੱਜ ਦੀ ਘੜੀ ਵਿੱਚ ਦੇਣਾ ਬੜਾ ਮੁਸ਼ਕਲ ਹੈ। ਲੇਕਿਨ ਕੁੱਲ ਮਿਲਾ ਕੇ ਜੇ ਆਪਾਂ ਇਹ ਕਹੀਏ ਕਿ ਇਹ ਹੜ੍ਹਾਂ ਦੇ ਆਉਣ ਕਾਰਨ ਜਿਹੜਾ ਫਾਇਦਾ ਹਿਮਾਚਲ ਪ੍ਰਦੇਸ਼ ਦੀ ਸਰਕਾਰ ਨੇ ਜਾਂ ਹਿਮਾਚਲ ਪ੍ਰਦੇਸ਼ ਦੇ ਪੋਲੀਟੀਸ਼ੀਅਨਾਂ ਨੇ ਲੈਣਾ ਚਾਹਿਆ, ਉਹਦੇ ਅਨੁਸਾਰ ਉਹਨਾਂ ਨੂੰ ਉਚਿਤ ਮੁਆਵਜ਼ਾ ਜਿਹੜਾ ਉਹ ਮਿਲ ਜਾਣ ਦੀ ਸੰਭਾਵਨਾ ਬਣੀ ਦਿਖਾਈ ਦੇ ਰਹੀ ਹੈ। ਲੇਕਿਨ ਪੰਜਾਬ ਦੇ ਪੱਲੇ ਇਹਦੇ ਵਿੱਚ ਫਿਰ ਵੀ 0 ਰੁਪਏ ਦਾ ਜਿਹੜਾ ਲਾਭ ਆ, ਉਹ ਪੰਜਾਬ ਤੇ ਪੰਜਾਬ ਦੇ ਲੋਕਾਂ ਨੂੰ ਹੋਵੇਗਾ। ਹੁਣ ਇਹਦੇ ਲਈ ਜੇ ਆਪਾਂ ਥੋੜ੍ਹੀ ਗੱਲਬਾਤ ਕਰੀਏ ਵੀ ਇਹਨਾਂ ਦਾ ਕੌਣ ਜ਼ਿੰਮੇਵਾਰ ਹੈ। ਕਿਸੇ ਇੱਕ ਧਿਰ ਨੂੰ, ਕਿਸੇ ਇੱਕ ਸਿਆਸੀ ਧਿਰ ਨੂੰ ਇਹਦੇ ਲਈ ਜ਼ਿੰਮੇਵਾਰ ਨਹੀਂ ਠਹਿਰਾਇਆ ਜਾ ਸਕਦਾ, ਕਿਉਂਕਿ ਵਕਤ ਦੀਆਂ ਸਰਕਾਰਾਂ ਜਿਹੜੀਆਂ ਪਹਿਲਾਂ ਵੀ ਰਹਿ ਚੁੱਕੀਆਂ ਆ, ਉਹ ਵੀ ਕਿਤੇ ਨਾ ਕਿਤੇ ਜਾ ਕੇ ਆਪਣੇ ਫਰਜ਼ਾਂ ਤੋਂ ਕੁਤਾਹੀ ਕਰਦੀਆਂ ਆ ਰਹੀਆਂ ਆ, ਜਿਹਦੇ ਨਾਲ ਅੱਜ ਵੀ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਉਹਦੇ ਉੱਤੇ ਪੰਜਾਬ ਦਾ ਹਿੱਸਾ ਜਿਹੜਾ ਉਹ ਨਾਮਾਤਰ ਹੀ ਆ। ਨਾਮਾਤਰ ਦਾ ਮਤਲਬ ਇਹ ਆ ਕਿ ਉੱਥੇ ਪੰਜਾਬੀ ਜਾ ਕੇ ਲਾਲਾ ਲਾਲਾ ਕਰ ਸਕਦੇ ਆ, ਪੰਜਾਬ ਸਰਕਾਰ ਪੁਲਿਸ ਲਿਜਾ ਸਕਦੀ ਆ, ਮੁੱਖ ਮੰਤਰੀ ਸਾਹਿਬ ਉੱਥੇ ਬੈਠ ਸਕਦੇ ਆ, ਦੋ ਚਾਰ ਦਬਕੇ ਸ਼ਬਕੇ ਮਾਰ ਕੇ ਫਿਰ ਸ਼ਾਮ ਨੂੰ ਵਾਪਸ ਆ ਸਕਦੇ ਆ। ਲੇਕਿਨ ਅਸੂਲੀ ਤੌਰ ਦੇ ਉੱਤੇ, ਅਮਲੀ ਤੌਰ ਦੇ ਉੱਤੇ ਪੰਜਾਬ ਤੇ ਪੰਜਾਬ ਦੇ ਲੋਕਾਂ ਨੇ ਇਸ ਬੋਰਡ ਤੋਂ ਕੋਈ ਵੀ ਅਜੇ ਤੱਕ ਫਾਇਦਾ ਨਹੀਂ ਪ੍ਰਾਪਤ ਕੀਤਾ, ਕੇਵਲ ਤੇ ਕੇਵਲ ਜੇ ਪ੍ਰਾਪਤ ਕੀਤਾ ਆ, ਪੰਜਾਬ ਦੇ ਲੋਕਾਂ ਦਾ ਹੜ੍ਹਾਂ ਦੇ ਆਉਣ ਕਾਰਨ ਜਾਨੀ ਤੇ ਮਾਲੀ ਨੁਕਸਾਨ ਜਿਹੜਾ ਉਹ ਬਹੁਤ ਹੋ ਚੁੱਕਾ ਆ, ਔਰ ਜਿਹਦੀ ਭਰਪਾਈ ਹਜੇ ਮਹੀਨਿਆਂ ਵਿੱਚ ਹੀ ਨਹੀਂ, ਕਈ ਸਾਲ ਲੱਗ ਜਾਣਗੇ ਕਿ ਇਸ ਹੜ੍ਹਾਂ ਨਾਲ ਹੋਏ ਨੁਕਸਾਨ ਦੀ ਭਰਪਾਈ ਨੂੰ ਕਰਨ ਦੇ ਵਿੱਚ। ਲੇਕਿਨ ਹੁਣ ਜਿਹੜਾ ਨੁਕਸਾਨ ਹੋਇਆ ਆ, ਆਪਾਂ ਉਹਦੇ ਵੱਲ ਵੀ ਚੱਲਦੇ ਹਾਂ। 1400 ਤੋਂ ਜ਼ਿਆਦਾ ਪਿੰਡ ਜਿਹੜੇ ਆ, ਉਹ ਪਾਣੀ ਦੇ ਵਿੱਚ, ਇਹਨਾਂ ਹੜ੍ਹਾਂ ਦੇ ਪਾਣੀ ਵਿੱਚ ਉਹ ਡੁੱਬ ਗਏ ਆ ਔਰ ਡੁੱਬ ਚੁੱਕੇ ਆ, ਕਿਉਂਕਿ ਪਾਣੀ ਹਜੇ ਉਤਰਨਾ ਸ਼ੁਰੂ ਹੋਇਆ ਆ। ਹੌਲੀ ਹੌਲੀ ਕਿਸੇ ਨਾ ਕਿਸੇ ਦਿਨ ਜਾ ਕੇ ਜ਼ਮੀਨਾਂ ਪੱਧਰੀਆਂ ਹੋ ਜਾਣਗੀਆਂ ਔਰ ਪਾਣੀ ਦਾ ਨਾਮੋ ਨਿਸ਼ਾਨ ਜਿਹੜਾ ਉਹ ਮਿਟ ਜਾਵੇਗਾ। ਔਰ ਇਹਦੇ ਨਾਲ 1.75 ਲੱਖ ਹੈਕਟੇਅਰ ਜਿਹੜੀ ਫਸਲਾਂ ਆ, ਉਹ ਤਬਾਹ ਹੋਈਆਂ ਆ। ਔਰ ਰਿਪੋਰਟਾਂ ਇਹ ਵੀ ਦੱਸਦੀਆਂ ਆ ਕਿ 5 ਫੁੱਟ ਡੂੰਘੀ ਮਿੱਟੀ ਨੂੰ ਕਦੇ ਖੇਤਾਂ ਦੇ ਉੱਪਰ ਦੱਬ ਦਿੱਤਾ ਆ। 5 ਫੁੱਟ ਉਚਾਈ ਦੀ ਰੇਤਾ ਨੇ, ਜਿਹਨੂੰ ਆਪਾਂ ਰੇਤਾ ਕਹਿੰਦੇ ਆ, ਉਹਦੇ ਹੇਠਾਂ ਜਿਹੜੀ ਅਸਲ ਜ਼ਮੀਨ ਹੈ ਲੋਕਾਂ ਦੀ, ਕਿਸਾਨਾਂ ਦੀ, ਉਹ ਦੱਬ ਕੇ ਰਹਿ ਗਈ ਆ। ਹੁਣ ਕਦੋਂ ਇਹ ਮਿੱਟੀ ਉਠਾਈ ਜਾਂਦੀ ਆ, ਕਦੋਂ ਉਹ ਜ਼ਮੀਨਾਂ ਦਾ ਜਿਹੜਾ ਮੂੰਹ ਆ ਉਹ ਨੰਗਾ ਹੁੰਦਾ ਆ, ਤੇ ਕਦੋਂ ਜਾ ਕੇ ਕਿਸਾਨ ਜਿਹੜੇ ਆ ਆਪੋ ਆਪਣੀਆਂ ਜ਼ਮੀਨਾਂ ਉੱਪਰ ਖੇਤੀ ਕਰ ਸਕਣਗੇ, ਇਹਦੇ ਲਈ ਅਜੇ ਬੜਾ ਲੰਬਾ ਸਮਾਂ ਜਿਹੜਾ ਉਹ ਲੱਗ ਸਕਦਾ ਹੈ। ਕੁੱਲ ਮਿਲਾ ਕੇ ਆਪਾਂ ਜੇ ਇਹ ਕਹਿਣਾ ਹੋਵੇ ਕਿ ਇਹਨਾਂ ਦੇ ਵਿੱਚ ਜਿਹੜੇ ਹੜ੍ਹ ਆਏ ਆ, ਸਭ ਤੋਂ ਜ਼ਿਆਦਾ ਨੁਕਸਾਨ ਪੰਜਾਬ ਤੇ ਪੰਜਾਬ ਦੇ ਲੋਕਾਂ ਦਾ ਹੋਇਆ, ਲੇਕਿਨ ਉਹਦਾ ਫਾਇਦਾ ਜਿਹੜਾ ਆ, ਉਹਦੀ ਜਿਹੜੀ ਕੰਪਨਸੇਸ਼ਨ ਆ, ਉਹ ਲੈਣ ਦੇ ਲਈ ਹਰਿਆਣਾ ਸਰਕਾਰ ਨੇ ਆਪਣੀ ਜਿਹੜੀ ਆ ਉਹ ਪਹਿਲ ਕਦਮੀ ਕੀਤੀ ਆ। ਹੁਣ ਇਸ ਹੜ੍ਹਾਂ ਦੇ ਵਿੱਚ ਪੰਜਾਬ ਵਿੱਚੋਂ 373 ਜਾਨਵਰ ਜਿਹੜੇ ਆ ਉਹ ਲਾਪਤਾ ਹੋਏ। ਔਰ ਪਸ਼ੂ ਪਾਲਣ ਜਿਹੜਾ ਵਿਭਾਗ ਆ ਪੰਜਾਬ ਦਾ, ਉਹਦੇ ਕਹਿਣ ਅਨੁਸਾਰ ਹੜ੍ਹਾਂ ਦੇ ਵਿੱਚ 3.60 ਲੱਖ ਪਸ਼ੂ ਔਰ ਵਿੱਚੋਂ 534 ਪਸ਼ੂ ਪੋਲਟਰੀ ਦੇ ਨਾਲ ਸੰਬੰਧਿਤ ਆ, ਔਰ ਜਿਨ੍ਹਾਂ ਵਿੱਚ ਬੱਕਰੀਆਂ, ਪੰਛੀ, ਵੱਛੇ ਤੇ ਘੋੜੇ ਜਿਹੜੇ ਆ ਉਹ ਵੀ ਸ਼ਾਮਲ ਹੈ। ਔਰ ਇਹ ਵੀ ਰਿਪੋਰਟਾਂ ਵਿੱਚ ਦੱਸਿਆ ਗਿਆ ਆ ਕਿ 373 ਪਸ਼ੂ ਬਿਨਾਂ ਕਿਸੇ ਸੁਰਾਗ ਦੇ ਲਾਪਤਾ ਆ, ਜਿਨ੍ਹਾਂ ਦਾ ਕੋਈ ਅਤਾ ਪਤਾ ਨਹੀਂ ਕਿ ਇਹ ਪਸ਼ੂ, ਇਹ ਜਾਨਵਰ ਕਿੱਥੇ ਚਲੇ ਗਏ ਆ ਹੜ੍ਹਾਂ ਵਿੱਚ, ਕਿੱਥੇ ਨਹੀਂ ਚਲੇ ਗਏ, ਉਹਨਾਂ ਨੂੰ ਇਸ ਗੱਲ ਦੀ ਕੋਈ ਜਾਣਕਾਰੀ ਨਹੀਂ। ਲੇਕਿਨ ਇਹ ਜਿਹੜੇ ਅੰਕੜੇ ਆਏ ਆ ਹੜ੍ਹਾਂ ਤੋਂ, ਉਸ ਤੋਂ ਕੁਝ ਮਹੀਨੇ ਪਹਿਲਾਂ ਕੀਤੀ ਗਈ ਜਿਹੜੀ ਪਸ਼ੂਆਂ ਦੀ ਗਿਣਤੀ ਸੀ, ਉਹ ਅੰਕੜੇ ਉਸ ਗੱਲ ਤੋਂ ਲਏ ਗਏ ਆ, ਜਿਹਦੇ ਵਿੱਚ ਰਾਜ ਦੇ ਪਸ਼ੂਆਂ ਦੀ ਆਬਾਦੀ ਜਿਹੜੀ ਆ, ਕੁੱਲ ਆਬਾਦੀ ਜਿੰਨੇ ਸਾਡੇ ਇੱਥੇ ਪਸ਼ੂ ਆ ਸਟੇਟ ਦੇ ਵਿੱਚ, ਉਹ 68.03 ਲੱਖ ਦੱਸੀ ਜਾਂਦੀ ਆ, ਜਿਹਦੇ ਵਿੱਚ 22.99 ਲੱਖ ਪਸ਼ੂ ਅਤੇ 34.93 ਲੱਖ ਮੱਝਾਂ ਜਿਹੜੀਆਂ ਉਹ ਸ਼ਾਮਲ ਆ। ਹਜੇ ਇਹਦੇ ਵਿੱਚ ਕੋਈ ਡਾਟਾ ਜਿਹੜਾ ਆ ਉਹ ਮੁਕੰਮਲ ਤੌਰ ਦੇ ਉੱਤੇ ਸਾਹਮਣੇ ਨਹੀਂ ਆਇਆ, ਜਿਸ ਕਾਰਨ ਇਹ ਜਿਹੜੇ ਅੰਕੜੇ ਆ ਉਹ ਥੋੜ੍ਹੇ ਬਹੁਤ ਅੱਗੇ ਪਿੱਛੇ ਹੋ ਸਕਦੇ ਆ, ਕਿਉਂਕਿ ਅਜੇ ਜਿਹੜੀ ਫਾਈਨਲ ਰਿਪੋਰਟ ਆ ਉਹ ਸਰਕਾਰ ਦੇ ਜਿਹੜੇ ਰਿਕਾਰਡ ਦੇ ਵਿੱਚ ਨਹੀਂ ਆਈ। ਔਰ 1400 ਪਿੰਡ ਜਿਹੜੇ ਆ ਉਹ ਇਹਦੇ ਵਿੱਚ ਤਬਾਹ ਹੋਏ ਆ ਜਾਂ ਪ੍ਰਭਾਵਿਤ ਹੋਏ ਆ, ਔਰ 1.75 ਲੱਖ ਹੈਕਟੇਅਰ ਦੀਆਂ ਜਿਹੜੀਆਂ ਫਸਲਾਂ ਆ ਉਹ ਇੱਥੇ ਬਰਬਾਦ ਹੋਈਆਂ ਆ। ਹੁਣ ਜੇਕਰ ਕੱਲੇ ਕੱਲੇ ਪ੍ਰਭਾਵਿਤ ਕਿਸਾਨ ਨੂੰ ਜਾਂ ਇੱਕ ਪਰਿਵਾਰ ਨੂੰ ਕੰਪਨਸੇਟ ਕਰਨਾ ਹੋਵੇ, ਜੇ ਉਹਦਾ ਕਿੰਨਾ ਨੁਕਸਾਨ ਹੋਇਆ ਆ, ਉਹਦੀ ਭਰਪਾਈ ਕਰਨੀ ਹੋਵੇ, ਭਾਵੇਂ ਉਹ ਪਸ਼ੂਆਂ ਦੇ ਮਰਨ ਦੇ ਵਿੱਚ ਕੰਪਨਸੇਸ਼ਨ ਦੇਣਾ ਹੋਵੇ, ਤਾਂ ਉਹ ਕੋਈ ਬਹੁਤ ਜ਼ਿਆਦੀ ਰਕਮ ਨਾ ਤਾਂ ਪੰਜਾਬ ਸਰਕਾਰ ਅਜੇ ਸਾਹਮਣੇ ਲਿਆ ਰਹੀ ਹੈ ਔਰ ਨਾ ਹੀ ਕੇਂਦਰ ਸਰਕਾਰ ਵੱਲੋਂ ਇਹਦੇ ਲਈ ਕੋਈ ਖੁੱਲ੍ਹਾ ਫੰਡ ਜਿਹੜਾ ਪੰਜਾਬ ਸਰਕਾਰ ਨੂੰ ਦਿੱਤਾ ਗਿਆ ਹੈ। ਔਰ ਇੱਕ ਜਾਣਕਾਰੀ ਅਨੁਸਾਰ ਜਿਸ ਦਿਨ ਪ੍ਰਧਾਨ ਮੰਤਰੀ ਸਾਹਿਬ ਸ਼੍ਰੀ ਨਰਿੰਦਰ ਮੋਦੀ ਜੀ ਹੜ੍ਹ ਪੀੜਤਾਂ ਦਾ ਸਾਰ ਲੈਣ ਦੇ ਲਈ ਪੰਜਾਬ ਆਏ ਸਨ, ਉਸ ਦਿਨ ਉਹਨਾਂ ਨੇ 1600 ਕਰੋੜ ਰੁਪਏ ਦੀ ਰਕਮ ਜਿਹੜੀ ਆ ਉਹ ਹੜ੍ਹ ਪੀੜਤਾਂ ਦੀ ਸਹਾਇਤਾ ਲਈ ਪੰਜਾਬ ਸਰਕਾਰ ਨੂੰ ਦੇਣ ਦਾ ਐਲਾਨ ਕੀਤਾ ਸੀ। ਔਰ ਹੁਣ ਖਬਰਾਂ ਆ ਰਹੀਆਂ ਆ ਕਿ 240 ਕਰੋੜ ਰੁਪਏ ਦਾ ਹੋਰ ਫੰਡ ਜਿਹੜਾ ਕੇਂਦਰ ਸਰਕਾਰ ਵੱਲੋਂ SDRF fund ਦੇ ਲਈ ਰਿਲੀਜ਼ ਕਰ ਦਿੱਤਾ ਗਿਆ ਆ, ਜਿਹਦੇ ਲਈ ਬਕਾਇਦਾ ਕੇਂਦਰ ਸਰਕਾਰ ਵੱਲੋਂ ਸੂਚਨਾ ਜਿਹੜੀ ਆ ਉਹ ਪੰਜਾਬ ਸਰਕਾਰ ਨੂੰ ਦਿੱਤੀ ਗਈ ਆ। ਹੁਣ ਇਹਦੇ ਵਿੱਚ ਕਿਸ ਤਰ੍ਹਾਂ ਡਿਸਟ੍ਰੀਬਿਊਸ਼ਨ ਹੋਏਗੀ, ਖੇਤਾਂ ਦਾ ਮੁਆਵਜ਼ਾ, ਜਿਹੜੇ ਖੇਤਾਂ ਦੀਆਂ ਫਸਲਾਂ ਉੱਜੜ ਚੁੱਕੀਆਂ ਜਾਂ ਬਰਬਾਦ ਹੋ ਚੁੱਕੀਆਂ ਆ, ਉਹਦੇ ਲਈ ਪੰਜਾਬ ਸਰਕਾਰ ਵੱਲੋਂ ਐਲਾਨ ਕੀਤਾ ਗਿਆ ਆ ਕਿ 20,000 ਰੁਪਈਆ ਪਰ ਏਕੜ ਦੇ ਹਿਸਾਬ ਦੇ ਨਾਲ ਉਹ ਪੀੜਤ ਪਰਿਵਾਰਾਂ ਨੂੰ ਦਿੱਤਾ ਜਾਵੇਗਾ। ਲੇਕਿਨ ਇਹਦੇ ਵਿੱਚ ਵੀ ਦੱਸਿਆ ਜਾ ਰਿਹਾ ਆ, ਇੱਕ ਕੁੰਡੀ ਰੱਖੀ ਗਈ ਆ ਕਿ ਜਿਸ ਕਿਸਾਨ ਦਾ ਜਾਂ ਜਿਸ ਪਰਿਵਾਰ ਦਾ 75% ਤੱਕ ਨੁਕਸਾਨ ਹੋਇਆ ਹੋਵੇਗਾ, ਉਹਨੂੰ ਕੇਵਲ ਤੇ ਕੇਵਲ 10,000 ਰੁਪਏ ਦੀ ਸਹਾਇਤਾ ਰਾਸ਼ੀ ਹੀ ਮਿਲੇਗੀ, ਜਦ ਕਿ 75 ਤੋਂ 100% ਤੱਕ ਹੋਏ ਨੁਕਸਾਨ ਦਾ ਮੁਆਵਜ਼ਾ ਜਿਹੜਾ ਆ, ਉਹ 20,000 ਰੁਪਏ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਪੰਜਾਬ ਸਰਕਾਰ ਵੱਲੋਂ ਦਿੱਤਾ ਜਾਏਗਾ। ਔਰ ਇਸੇ ਤਰ੍ਹਾਂ ਜਿਹੜੇ ਦੁੱਧ ਦੇਣ ਵਾਲੇ ਪਸ਼ੂ ਆ, ਜਾਂ ਉਹ ਮਰ ਚੁੱਕੇ ਆ ਜਾਂ ਉਹ ਗਾਇਬ ਹੋ ਚੁੱਕੇ ਆ, ਉਹਨਾਂ ਨੂੰ ਜਿਹੜਾ ਦੁੱਧ ਦੇਣ ਵਾਲੇ ਪਸ਼ੂ ਆ, 37,500 ਰੁਪਏ ਦੀ ਰਕਮ ਜਿਹੜੀ ਆ ਪ੍ਰਤੀ ਪਸ਼ੂ ਦੇ ਹਿਸਾਬ ਦੇ ਨਾਲ ਪੰਜਾਬ ਸਰਕਾਰ ਵੱਲੋਂ ਪੀੜਤ ਪਰਿਵਾਰਾਂ ਨੂੰ ਦਿੱਤੀ ਜਾਵੇਗੀ। ਹੁਣ ਇਹ ਦੇਖਣਾ ਇਹ ਆ ਕਿ ਇਹ ਜਿੰਨਾ ਮੁਆਵਜ਼ੇ ਦੀ ਰਕਮ ਦੇਣ ਦਾ ਐਲਾਨ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਆ, ਕੀ ਇਸ ਰਕਮ ਦੇ ਨਾਲ ਜਿਹੜੇ ਪੀੜਤ ਪਰਿਵਾਰ ਹੈ ਜਾਂ ਜਿਨ੍ਹਾਂ ਦਾ ਬਹੁਤ ਸਾਰਾ ਨੁਕਸਾਨ ਹੋ ਚੁੱਕਾ ਆ, ਕੀ ਉਹ ਮੁੜ ਆਪਣੀ ਜ਼ਿੰਦਗੀ ਨੂੰ ਆਪਣੀਆਂ ਲੀਹਾਂ ਤੇ ਲਿਆ ਸਕਣਗੇ ਜਾਂ ਉਸੇ ਤਰ੍ਹਾਂ ਹੀ ਫਿਰ ਆਪਣੇ ਜੀਵਨ ਨੂੰ ਸਾਫ਼ ਸੁਥਰਾ ਤੇ ਪਟੜੀ ਤੇ ਲਿਆਉਣ ਲਈ ਹੋਰ ਕਰਜ਼ਾ ਜਿਹੜਾ ਉਹ ਲੈਣਗੇ, ਤਾਂ ਕਿ ਉਹਨਾਂ ਦਾ ਜਨ ਜੀਵਨ ਜਿਹੜਾ ਆ ਰੋਜ਼ਮਰਰਾ ਦੀ ਜ਼ਿੰਦਗੀ ਵਾਂਗ ਪਟੜੀ ਤੇ ਆ ਸਕੇ। ਹੁਣ ਅਖੀਰ ਦੇ ਵਿੱਚ ਜਿਹੜੀ ਆਪਾਂ ਗੱਲ ਕਰਨੀ ਆ, ਉਹਦੇ ਲਈ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਕਿ 2020 ਦੇ ਵਿੱਚ ਦਿੱਲੀ ਦੇ ਵਿੱਚ ਕੁਝ ਦੰਗੇ ਹੋਏ ਸੀ, ਜਿਨ੍ਹਾਂ ਵਿੱਚ ਕੁਝ ਲੋਕ ਮਾਰੇ ਵੀ ਗਏ ਸੀ, ਕੁਝ ਜ਼ਖਮੀ ਹੋਏ ਸਨ। ਔਰ ਉਸ ਟਾਈਮ ਦੇ ਉੱਤੇ ਦਿੱਲੀ ਦੀ ਪੁਲਿਸ ਨੇ ਅਦਾਲਤ ਵਿੱਚ ਦੋਸ਼ੀ ਲੋਕਾਂ ਦੇ ਵਿਰੁੱਧ ਜਿਹੜਾ ਚਲਾਨ ਪੇਸ਼ ਕੀਤਾ ਸੀ, ਉਸ ਸਬੰਧ ਦੇ ਵਿੱਚ ਦਿੱਲੀ ਦੀ ਅਦਾਲਤ ਨੇ ਆਪੋ ਆਪਣਾ ਜਿਹੜਾ ਫੈਸਲਾ ਆ, ਉਹ ਕੁਝ ਦਿਨ ਪਹਿਲਾਂ ਦੇ ਦਿੱਤਾ ਹੈ। ਔਰ ਜਿਹਦੇ ਲਈ 97 ਜਿਹੜੇ ਲੋਕ ਆ, ਦੋਸ਼ੀ ਸੀ ਜਿਹੜੇ, ਉਹਨਾਂ ਨੂੰ ਬਰੀ ਕੀਤਾ ਗਿਆ। ਔਰ 93 ਮਾਮਲਿਆਂ ਵਿੱਚ ਵੀ ਉਹ ਜਿਹੜੇ ਆ ਕੇਸ ਜਿਹੜੇ ਆ ਉਹ ਦਰਜ ਹੋਏ ਸੀ। ਔਰ ਰਾਸ਼ਟਰੀ ਰਾਜਧਾਨੀ ਦੀਆਂ ਸਥਾਨਕ ਅਦਾਲਤਾਂ ਨੇ ਘੱਟੋ ਘੱਟ 17 ਮਾਮਲਿਆਂ ਵਿੱਚ ਪੁਲਿਸ ਦੀ ਜਿਹੜੀ ਜਾਂਚ ਹੈ, ਉਹਦੇ ਵਿੱਚ ਗੰਭੀਰ ਤੌਰ ਦੇ ਉੱਤੇ ਊਣਤਾਈਆਂ ਨੂੰ ਉਜਾਗਰ ਕੀਤਾ ਆ, ਕਿਉਂਕਿ ਅਜਿਹੇ ਮਾਮਲੇ ਜਿਹੜੇ ਆ ਅਕਸਰ ਹੀ ਸਾਡੀ ਪੁਲਿਸ ਵੱਲੋਂ ਕੁਤਾਹੀ ਵਰਤਣ ਦੇ ਦੋਸ਼ ਵਿੱਚ ਸਾਹਮਣੇ ਆਉਂਦੇ ਰਹੇ ਆ। ਲੇਕਿਨ ਇਹ ਇੱਕ ਸੁਭਾਅ ਬਣ ਚੁੱਕਾ ਆ ਸਾਡੇ ਪੁਲਿਸ ਕਲਚਰ ਦਾ ਕਿ ਉਹ ਕਦੇ ਵੀ ਸ਼ਾਇਦ ਹੀ ਕਿਸੇ ਨਾ ਕਿਸੇ ਕੇਸ ਵਿੱਚ ਆਪਣੀ ਸਹੀ ਜਿਹੜੀ ਆ ਉਹ ਗੱਲ ਰੱਖਦੀ ਹੋਵੇ, ਪਰ ਬਹੁਤਿਆਂ ਕੇਸਾਂ ਦੇ ਵਿੱਚ ਪੁਲਿਸ ਵੱਲੋਂ ਅਕਸਰ ਕੁੱਕ ਕੀਤੀ ਹੋਈ ਸਟੋਰੀ ਆ, ਉਹ ਹੀ ਅਦਾਲਤ ਵਿੱਚ ਪੇਸ਼ ਕੀਤੀ ਜਾਂਦੀ ਆ। ਔਰ ਜਿਹਦੇ ਲਈ ਆਮ ਜਿਹੜਾ ਬੰਦਾ ਆ, ਜਦੋਂ ਉਹਨੂੰ ਦੋਸ਼ੀ ਠਹਿਰਾਇਆ ਜਾਂਦਾ ਆ, ਤਾਂ ਉਹਦੇ ਲਈ ਬਹੁਤ ਵੱਡੀ ਜਿਹੜੀ ਸਮੱਸਿਆ ਆ, ਉਹ ਬਣ ਜਾਂਦੀ ਆ। ਹੁਣ ਰਿਕਾਰਡ ਅਨੁਸਾਰ 2025 ਦੇ ਅੰਤ ਤੱਕ ਦਿੱਲੀ ਪੁਲਿਸ ਵੱਲੋਂ ਦਾਇਰ ਦੰਗਿਆਂ ਤੇ ਅਗਜ਼ਨੀ ਤੇ ਗੈਰ ਕਾਨੂੰਨੀ ਇਕੱਠ ਦੇ 695 ਮਾਮਲਿਆਂ ਵਿੱਚੋਂ 116 ਮਾਮਲਿਆਂ ਦੇ ਸਬੰਧ ਵਿੱਚ ਅਦਾਲਤ ਨੇ ਜਿਹੜਾ ਉਹ ਫੈਸਲਾ ਆਪਣਾ ਸੁਣਾ ਦਿੱਤਾ ਆ। ਔਰ ਇਹਨਾਂ ਵਿੱਚੋਂ 27 ਦੇ ਨਤੀਜੇ ਜਿਹੜੇ ਆ, ਉਹਨਾਂ 97 ਨਤੀਜੇ ਜਿਹੜੇ ਆ, ਉਹਨਾਂ ਦੇ ਅਨੁਸਾਰ ਦੋਸ਼ੀਆਂ ਨੂੰ ਬਰੀ ਕਰ ਦਿੱਤਾ ਗਿਆ ਆ। ਔਰ ਇਹ ਜਿਹੜੇ ਬਰੀ ਹੋਏ ਆ, ਉਹਨਾਂ ਦੇ ਉੱਪਰ ਟਿੱਪਣੀ ਕਰਦਿਆਂ ਅਦਾਲਤ ਵੱਲੋਂ ਇਹ ਵੀ ਜਿਹੜਾ ਨੁਕਸ ਆ ਜਾਂ ਕਮੀ ਆ ਜਾਂ ਊਣਤਾਈ ਆ, ਉਹ ਦਿੱਲੀ ਦੀ ਪੁਲਿਸ ਵਿੱਚ ਜਿਹੜੀ ਆ ਉਹ ਕੱਢੀ ਗਈ ਆ। ਘੱਟੋ ਘੱਟ 12 ਮਾਮਲਿਆਂ ਵਿੱਚ ਅਦਾਲਤਾਂ ਨੇ ਇਹ ਗੱਲ ਜ਼ਰੂਰ ਦੱਸੀ ਆ ਕਿ ਪੁਲਿਸ ਨੇ ਨਕਲੀ ਗਵਾਹ ਤੇ ਨਕਲੀ ਸਬੂਤ ਜਿਹੜੇ ਆ ਇਹਨਾਂ ਮੁਕੱਦਮਿਆਂ ਵਿੱਚ ਪੇਸ਼ ਕੀਤੇ, ਜਿਹਦੇ ਨਾਲ ਦਿੱਲੀ ਪੁਲਿਸ ਦਾ ਜਿਹੜਾ ਨਕਲੀ ਚਿਹਰਾ ਆ, ਉਹ ਲੋਕਾਂ ਦੇ ਸਾਹਮਣੇ ਨੰਗਾ ਹੋਇਆ ਆ। Thank you very much.